ਅੱਜ ਦੇ ਮੁੱਖ ਮਹਿਮਾਨ ਆਮ ਆਦਮੀ ਪਾਰਟੀ ਦੇ MLA, ਮੌਜੂਦਾ ਵਿਧਾਇਕ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ, ਕਲੱਬ ਵੱਲੋਂ ਉਹਨਾਂ ਦਾ ਤਹਿ ਦਿਲ ਤੋਂ ਸਵਾਗਤ ਕੀਤਾ ਜਾ ਰਿਹਾ ਹੈ। ਕੁਝ ਹੀ ਛਣਾਂ ਦੇ ਵਿੱਚ ਉਹਨਾਂ ਵੱਲੋਂ ਮਹਾਂਪੰਡਿਤ ਲੰਕੇਸ਼ ਦੇ ਪੁਤਲੇ ਨੂੰ
बोल सियापति रामचंद्र भगवान की जय। ਸਾਡੇ ਫੜੋ ਜੀ, ਆਹ ਕਰਾਓ ਜੀ। ਸੰਗ ਭਾਈ, ਹੱਥ।
ਬਦੀ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਤਿਉਹਾਰ ਦੁਸਹਿਰਾ, ਜਿਹੜਾ ਡੇਰਾ ਬਾਬਾ ਨਾਨਕ ਦੀਆਂ ਸੰਗਤਾਂ ਬੜੇ ਉਤਸ਼ਾਹ ਨਾਲ ਮਨਾ ਰਹੀਆਂ ਨੇ। ਤਾਂ ਹਰ ਸਾਲ ਦੀ ਤਰ੍ਹਾਂ ਜਿਹੜਾ ਇਸ ਪਵਿੱਤਰ ਧਰਤੀ ਤੇ ਆਪਾਂ ਮਨਾ ਰਹੇ ਹਾਂ, ਇਹਦੇ ਤੋਂ ਇੱਕ ਭਾਈਚਾਰਕ ਸਾਂਝ ਜਿਹੜੀ ਆ, ਉਹਦਾ ਵੀ ਜਿਹੜਾ ਵਾ ਇੱਕ ਮੈਸੇਜ ਬਹੁਤ ਵਧੀਆ ਜਾਂਦਾ ਕਿ ਸਾਰਾ ਸ਼ਹਿਰ ਔਰ ਲੋਕ ਇਕੱਠੇ ਮਿਲ ਕੇ ਪਿਛਲੇ ਰੋਜ਼ ਇੱਥੇ ਜਿਹੜਾ ਆਪਾਂ ਕਰਦੇ ਰਹੇ ਹਾਂ ਪ੍ਰੋਗਰਾਮ ਰਾਮਲੀਲਾ ਦਾ ਵੀ, ਉਹ ਵੀ ਮੇਰੇ ਖਿਆਲ ਵੀ ਇਹੋ ਜਿਹੇ ਤਿਉਹਾਰ ਜਿਹੜੇ ਨੇ ਅਲੋਪ ਹੁੰਦੇ ਜਾ ਰਹੇ ਨੇ, ਲੋਕਾਂ ਦਾ ਕਰੇਜ਼ ਘਟ ਰਿਹਾ, ਨੌਜਵਾਨ ਪੀੜ੍ਹੀ ਜਿਹੜੀ ਆ ਉਹ ਇਹਨਾਂ ਤੋਂ, ਤਿਉਹਾਰਾਂ ਤੋਂ ਦੂਰ ਹੋ ਜਾ ਰਹੀ ਹੈ। ਇਹਦੇ ਨਾਲ ਆਪਣੇ ਜਿਹੜੇ ਵਡੇਰੇ ਨੇ ਉਹਨਾਂ ਨੂੰ ਯਾਦ ਕਰਨ ਦਾ ਇੱਕ ਮੌਕਾ ਹੁੰਦਾ। ਤਾਂ ਮੈਂ ਸਮਝਣਾ ਕਿ ਆਉਣ ਵਾਲੀ ਪੀੜ੍ਹੀ ਨੂੰ ਵੀ ਇਸ ਦੇ ਵਿੱਚ ਜੁੜਨਾ ਚਾਹੀਦਾ ਔਰ ਇਤਿਹਾਸ ਜਿਹੜਾ ਉਹ ਆਪਣਾ ਬਚਾ ਕੇ ਰੱਖਣਾ ਚਾਹੀਦਾ। ਮੈਂ ਇਸ ਦੁਸਹਿਰੇ ਦੇ ਪਵਿੱਤਰ ਤਿਉਹਾਰ 'ਤੇ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ।
ਸਰ, ਜਿੱਦਾਂ ਨੇਕੀ ਦੀ ਬਦੀ ਤੇ ਜਿੱਤ ਹੋਈ ਹੈ, ਕੀ ਕਹਿਣਾ ਚਾਹੋਗੇ? ਨੇਕੀ ਦੀ ਬਦੀ ਤੇ ਜਿੱਤ ਹੋਈ ਹੈ।
ਬਿਲਕੁਲ ਜੀ, ਇਹ ਇੱਕ ਜਿੱਤ ਦਾ ਪ੍ਰਤੀਕ ਹੈ ਕਿ ਜਿਹੜਾ ਪੁਰਾਣਾ ਇਤਿਹਾਸ ਦੇਖੀਏ ਤਾਂ ਉਹਦੇ ਤੇ ਅੱਜ ਦੇ ਦਿਨ ਜਿਹੜਾ ਸੀਗਾ ਸ਼੍ਰੀ ਰਾਮ ਜੀ ਨੇ ਰਾਵਣ ਦੇ ਉੱਤੇ ਜਿਹੜਾ ਉਹਨਾਂ ਨੂੰ ਖਤਮ ਕੀਤਾ ਸੀਗਾ, ਜਿੱਤ ਪ੍ਰਾਪਤ ਕੀਤਾ ਸੀਗਾ, ਉਹਦੇ ਵਜੋਂ ਵੀ ਇਹ ਤਿਉਹਾਰ ਜਿਹੜਾ ਇਹ ਮਨਾਇਆ ਜਾਂਦਾ। ਤਾਂ ਅੱਜ ਦੇਖ ਲਓ, ਹਰ ਸਾਲ ਅੱਜ ਵੀ ਰਾਵਣ ਨੂੰ ਜਿਹੜੀ ਆ ਉਹ ਉਹਦਾ ਕਰਨਾ ਕਿ ਤਾਂ ਸੰਸਕਾਰ ਜਿਹੜਾ ਅੱਜ ਫਿਰ ਦੁਬਾਰਾ ਹੋਣਾ। ਤਾਂ ਵਧੀਆ ਆਪਣਾ ਜਿਹੜਾ ਆਪਾਂ ਆਪਣੇ ਕਲਚਰ ਨੂੰ ਸੰਭਾਲ ਕੇ ਰੱਖਿਆ ਔਰ ਮੈਨੂੰ ਬਹੁਤ ਵਧੀਆ ਲੱਗਦਾ।